ਬਾਈ ਉਹਦੇ ਡਾਕਟਰ ਜਸਵੀਰ ਨੇ ਇਹਨੇ ਗੋਲੀਆਂ ਦਿਖਾਈਆਂ, ਹੱਥੋਂ ਵੀਡੀਓ ਲੰਘ ਗਈ ਯਾਰ, ਉਹ ਬੜੀਆਂ ਵਧੀਆ ਸੀ, ਪਹਿਲਾਂ ਵੀ ਅਸੀਂ ਵਰਤੀਆਂ, ਨਾਂ ਭੁੱਲ ਗਏ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਆ, ਕਾਇਮ ਆ ਜੀ, ਹੋਰ ਸੁਣਾਓ। ਤੇ ਠੰਡ ਵੀ ਮਿੱਤਰੋ ਚਾਣਚੱਕ ਇੱਕੇ ਦਮ ਹੀ ਜਿਹੜਾ ਠੰਡ ਨੇ ਆ ਧਾਵਾ ਬੋਲਤਾ। ਠੀਕ ਹੈ ਜੀ, ਆ ਦੋ ਚਾਰ ਪੱਲਰ ਪੁੱਲਰ ਜਿਹੜੇ ਜਿੰਨੇ ਸੀਗੇ ਕੇਰਾਂ ਸੈੱਟ ਕਰਨ ਵਾਲੇ ਲਾਏ ਵੇ, ਬੱਚਿਆਂ ਬੱਚਿਆਂ ਨੂੰ ਠੰਡ ਨਾ ਹੋਵੇ। ਤੇ ਇਸ ਵੇਲੇ ਵਾਲਾ ਜਿਹੜਾ ਕੰਮ ਹੈ ਤੁਸੀਂ ਦੇਖ ਸਕਦੇ ਆ, ਤਾਰਾਂ ਦਾ ਕੰਮ ਨਿਬੜ ਗਿਆ। ਤਾਂ ਹੁਣ ਤੁਸੀਂ ਦੇਖ ਸਕਦੇ ਆ ਜਿਹੜਾ ਗੋਹੇ ਦਾ ਕੰਮ ਹੈ ਉਹ ਹੁਣ ਸਟਾਰਟ ਹੋਣਾ। ਇੱਧਰ ਤੋਂ ਇੱਕ ਵਾਰੀ ਚੱਕਿਆ ਵਾ, ਹੁਣ ਨਵਾ ਨੂਹ ਕੇ ਜਮਾਂ ਕਲੀਅਰ ਹੋਈ ਜਾਣਾ। ਤਾਂ ਦੂਜੀ ਗੱਲ ਹੈ, ਬੜੀ ਖੁਸ਼ੀ ਅੱਜ ਇੱਕ ਚੀਜ਼ ਦਾ ਹੋਰ ਬਹੁਤ ਤਕੜਾ ਰਿਜ਼ਲਟ ਮਿਲਿਆ। ਇਹ ਵੀ ਜਿਹੜੀ ਆਪਣੀ ਵਹਿੜ ਹੈ ਤੁਸੀਂ ਦੇਖੀ ਹੋਊਗੀ, ਇਹ ਉਮਰ ਦੀ ਵੱਡੀ ਹੋ ਚੱਲੀ ਸੀ, ਇਹ ਘੱਟੋ ਘੱਟ ਹੁਣ 2.5-3 ਸਾਲਾਂ ਦੇ ਕਰੀਬ ਹੋਣ ਵਾਲੀ ਸੀਗੀ, ਇਹ 2.5 ਸਾਲਾਂ ਦੀ ਹੋ ਗਈ ਹੋਊ ਤੇ 2.25 ਸਾਲ 2.5 ਸਾਲ ਦੇ ਤਕਰੀਬਨ ਕਰੀਬ ਹੀ ਹੋਊ। ਇਹ ਵੀ ਗੱਭਣ ਰਹਿ ਗਈ ਜੀ, ਠੀਕ ਹੈ, ਇਹ ਵੀ ਆਪਾਂ ਉਹ ਕੀਤੀ ਹੈ। ਤੇ ਉਦੋਂ ਬਾਅਦ ਇਹ ਵੀ ਗੱਭਣ ਰਹਿ ਗਈ, ਹਜੇ ਇਹਨੇ ਹੀਟ ਕੱਢੀ ਆ ਲੰਮੋ ਨੇ, ਬਹੁਤ ਜ਼ਿਆਦਾ ਚੰਗੀ ਕਹਿ ਸਕਦੇ ਜਿਹਨੂੰ ਬਰੀਕ ਡਾਕਟਰ ਕਹਿੰਦਾ ਦੁਪਹਿਰੇ ਟੀਕਾ ਦੇਣਾ। ਤਾਂ ਜਿਹੜੀ ਇਹ ਬੈਠੀ ਹੈ ਤਾਂ ਹਰਿਆਣੇ ਵਾਲੀ ਹੈ ਜਿਹੜੀ, ਉਹ ਗੱਭਣ ਹੋ ਗਈ। ਤੇ ਪੰਜ ਪਸ਼ੂਆਂ ਨੂੰ ਚਲਾਈਆਂ ਸੀਗੀਆਂ ਅਸੀਂ ਗੋਲੀਆਂ, ਜਿਹੜੇ ਤਿੰਨ ਪਸ਼ੂਆਂ ਨੂੰ ਪਹਿਲਾਂ ਚਲਾਤੀਆਂ ਸੀ ਉਹ ਕਲੀਅਰ ਹੈ। ਆਹ ਤੁਹਾਨੂੰ ਇੱਕਦਮ ਤੁਸੀਂ ਦੇਖਿਆ ਹੋਊ, ਪਹਿਲਾਂ ਪੁਰਾਣੀ ਪੈਕਿੰਗ ਇਹਨਾਂ ਦੀ ਇਹ ਆਉਂਦੀ ਸੀ ਬਿੱਟ ਪਾਰਕ ਵਾਲਿਆਂ ਦੀ, ਇਹ ਗੋਲੀਆਂ ਜਿਹੜੀਆਂ ਆਉਂਦੀਆਂ ਸੀ ਪੁਰਾਣੀ ਪੈਕਿੰਗ ਸੀ, ਆਹ ਗੋਲੀਆਂ ਦਿੱਤੀਆਂ ਸੀ। ਉਦੋਂ ਬਾਅਦ ਇਹਨਾਂ ਦੀ ਆ ਗਈ ਆਹ, ਇਹ ਕਹਿੰਦੇ ਉਦੋਂ ਵੀ ਅਸੀਂ ਯਾਨੀ ਕਿ ਵੀ ਤੁਹਾਡੇ ਵਰਗੇ ਭਰਾਵਾਂ ਤੋਂ ਟਰਾਇਲ ਲਵਾ ਕੇ ਜਾਂ ਹੋਰ ਲਵਾ ਕੇ ਉਦੋਂ ਵੀ ਬੰਬ ਚੀਜ਼ ਕਰਤੀ ਤੇ ਬੜਾ ਸੋਹਣਾ ਰਿਜ਼ਲਟ ਮਿਲਿਆ ਜੀ। ਤਾਂ ਤੁਸੀਂ ਦੇਖ ਸਕਦੇ ਆ, ਇਹਦਾ ਨਾਂ ਇਹਨਾਂ ਨੇ ਹਾਈਬ੍ਰਿਡ ਰੱਖਿਆ ਜੀ, ਹਾਈਬ੍ਰਿਡ ਵੀ ਹਾਈਬ੍ਰਿਡ ਕਹਿਣ ਦਾ ਭਾਵ ਵੀ ਸਪੀਡ ਨਾਲ ਕੰਮ ਹੋਊਗਾ, ਠੀਕ ਹੈ। ਤੇ ਹੁਣ ਜਿਹੜੀਆਂ ਇਹ ਹਾਈਬ੍ਰਿਡ ਦੀਆਂ ਗੋਲੀਆਂ ਬਿੱਟ ਪਾਰਕ ਵਾਲਿਆਂ ਦੀਆਂ, ਤਾਂ ਆਹ ਦੇਖ ਸਕਦੇ ਹੋ ਤੁਸੀਂ, ਪੜ੍ਹ ਕੇ ਦੇਖ ਸਕਦੇ ਆ। ਤੇ ਬੜਾ ਸੋਹਣਾ ਦਾਅਵਾ ਦਿੱਤਾ, ਜਿਵੇਂ ਕੀਤਾ ਸੀ ਇਹਨਾਂ ਨੇ ਉਹ ਮਜਕਰੀ ਰਿਜ਼ਲਟ ਮਿਲਿਆ। ਹੁਣ ਤਿੰਨ ਮੈਸਾਂ ਨੂੰ ਚਲਾਈਆਂ ਹੋਈਆਂ ਸੀ ਆਹ, ਠੀਕ ਹੈ ਜੀ, ਸਾਰਿਆਂ ਨੂੰ। ਆਹ ਚੌਥੀ ਖੁੱਲੀ ਵੀ ਸੀ, ਇਹਦੇ 'ਚ ਦੋ ਚਾਰ ਰਹਿ ਗਈਆਂ ਹੋਣਗੀਆਂ। ਤੇ ਕਿਸੇ ਨੂੰ ਕਈ ਵਾਰੀ ਦਿਨੇ ਭੁੱਲ ਵੀ ਜਾਂਦੇ ਸੀ ਇੱਕ, ਜਿਵੇਂ ਮੰਨ ਲਓ ਜਿਵੇਂ ਲੰਬੋ ਨੂੰ ਅਸੀਂ ਭੁੱਲ ਜਾਂਦੇ ਸੀ, ਜਿਵੇਂ ਅੱਜ ਮੈਂ ਦੇ ਗਿਆ, ਕੁਦਰਤੀ ਤੜਕੇ ਕੰਮ ਹੋ ਗਿਆ, ਆਥਣੇ ਮੈਂ ਲੇਟ ਆਇਆ, ਨਹੀਂ ਉਹ ਲੁਟਾ ਦੇਖ ਸਕਦੇ ਹਾਂ, ਜਮਾ ਬਰੀਕ ਤਾਰ ਪੂਰੀ ਫੁੱਲ। ਤਾਂ ਬੜੀ ਖੁਸ਼ੀ ਮਿਲੀ ਆ। ਤਾਂ ਦੂਜੀ ਵੀ ਗੱਭਣ ਹੈ, ਉਹ ਬੈੜ ਸੀਗੀ, ਉਹ ਵੀ ਗੱਭਣ ਹੈ, ਠੀਕ ਹੈ ਜੀ। ਤਿੰਨ ਜਾਨਵਰ ਪੰਜਾਂ ਨੂੰ ਚਲਾਈਆਂ ਇਹ, ਤਿੰਨਾਂ ਨੂੰ ਜਿਹੜੇ ਨੂੰ ਪਹਿਲਾਂ ਚਲਾਈਆਂ ਸੀ ਉਹ ਗੱਭਣ ਹੋ ਗਈਆਂ ਜੀ, ਇੱਕ ਦੀ ਹੁਣ ਹੀਟ ਨਿਕਲੀ ਹੈ, ਠੀਕ ਹੈ। ਤੇ ਦੂਜੀਆਂ ਜਿਹੜੀਆਂ ਹੁਣ ਤਿੰਨੇ ਦੂਜੀਆਂ ਰਹਿ ਗਈਆਂ, ਹੁਣ ਆਹ ਲੰਬੋ ਦੀ ਅੱਜ ਹੀਟ ਹੈ ਤੇ ਦੂਜੀਆਂ ਨੂੰ ਦੇਈ ਜਾਂਦੇ ਆ। ਤਾਂ ਦਿੱਲੀ ਵਾਲੀ ਵੀ ਕਰਾਤੀ ਗੱਭਣ, ਤਾਂ ਉਹ ਵੱਡੀ ਮੱਝ ਨੂੰ ਗੋਲੀਆਂ ਚੱਲੀ ਜਾਂਦੀਆਂ। ਇੱਕ ਦੋ ਹੋਰ ਜਿਹੜੀਆਂ ਲੇਟ ਹੁੰਦੀਆਂ ਸੀ ਵੀ ਖੁੱਲ੍ਹ ਕੇ ਹੀਟ ਨਹੀਂ ਆਉਂਦੀਆਂ ਸੀ, ਜਾਂ ਤਾਂ ਖੁੱਲ੍ਹ ਕੇ ਹੀਟ ਨਹੀਂ ਆਉਂਦੀਆਂ ਸੀ ਤੇ ਜਾਂ ਹੀਟ ਕੱਢਦੀਆਂ ਨਹੀਂ ਸੀ। ਜਿਵੇਂ ਹੁਣ ਗਾਂ ਗਈ ਆਪਣੀ ਜਰਸੀ, ਸੱਚ ਇਹ ਹੈ, ਅੱਜ ਤੋਂ ਤੁਸੀਂ ਜੇ ਦੇਖੋ ਵੀ ਆ ਕੇ ਮੇਰੇ ਕੋਲੇ ਜਿਵੇਂ ਯਾਰ ਦੋਸਤਾਂ ਦੇ ਕਈ ਵਾਰੀ ਆਪਾਂ ਜੇ ਊਂ ਜ਼ਿਆਦਾ ਹੱਥ ਤੇ ਆਪਾਂ ਕੈਮਰੇ ਵੀ ਖੋਲ੍ਹ ਕੇ ਦੇਖੀਏ, ਇਹਦੇ ਲਗਾਤਾਰ 10-15 ਦਿਨ ਪਹਿਲਾਂ ਇਹਦੇ ਟੀਕੇ ਭਰੇ ਤਿੰਨ ਚਾਰ। ਡਾਕਟਰ ਕਹਿੰਦਾ ਸਾਡੇ ਯਾਰ ਇਹ ਤਾਂ ਹੀਟ ਹੂਟ ਹੀ ਬੜੀ ਲੰਮੀ ਰੱਖਦੀ ਹੈ, ਕਹਿੰਦਾ ਇਹਨੂੰ ਸੈੱਟ ਕਰੀਏ। ਉਹਨੂੰ ਵੀ ਇਹੀ ਦੇਣੀਆਂ ਸਟਾਰਟ ਕਰਤੀਆਂ, ਠੀਕ ਹੈ।
ਹਾਈਬ੍ਰਿਡ ਗੋਲੀਆਂ ਜਿਹੜੀਆਂ ਬਿਟ ਪਾਰਕ ਵਾਲਿਆਂ ਦੀਆਂ, ਤਾਂ ਇਹ ਦੇਣੀਆਂ ਸਟਾਰਟ ਕੀਤੀਆਂ ਤੇ ਇਹਨੇ ਜਰਸੀ ਗਾਂ ਨੇ ਬਾਈ ਐਤਕੀਂ ਹੀਟ ਕੱਢੀ ਇਹਨੇ ਦੁਬਾਰੇ 18 ਦਿਨਾਂ ਬਾਅਦੋਂ, 15 ਤੋਂ 18 ਦਿਨਾਂ ਦੇ ਵਿੱਚ। ਉਦੋਂ ਬਾਅਦ ਹੀ ਅਸੀਂ ਦੇਣ ਲੱਗ ਗਏ। ਉਹ ਹੀਟ ਅਸੀਂ ਦਵਾਈ ਤਾਂ ਦੇਣ ਲੱਗ ਗਏ ਸੀ, ਲੇਕਿਨ ਉਹ ਹੀਟ ਬੇਕਾਰ ਸੀ ਤੇ ਤਕਰੀਬਨ ਇਹਨੇ ਡੇਢ ਕੁ ਸੀਸੀ ਖਾਧੀ ਹੋਊ ਆਹ ਡੇਢ ਕੁ ਡੱਬੀ, ਠੀਕ ਹੈ। ਤੇ ਇਹਨੇ ਪਰਸੋਂ ਟੀਕਾ ਲੈਤਾ ਵੀਰੇ, ਤੇ ਡਾਕਟਰ ਨੇ ਆਪਦੇ ਮੂੰਹੋਂ ਆਪ ਆਖਿਆ, ਕਹਿੰਦਾ ਵੀ ਐਤਕੀਂ ਗਾਂ 100% ਗੱਭਣ ਆ, ਕਹਿੰਦਾ ਬਾਹਲੀ ਜ਼ਿਆਦਾ ਚੰਗੀ ਹੀਟ ਜਿਹਨੂੰ ਅਸੀਂ ਮੰਨਦੇ ਹਾਂ, ਠੀਕ ਹੈ। ਡਾਕਟਰ ਲੈਣੇ ਤੁਹਾਨੂੰ ਸਮਝਾ ਨਹੀਂ ਸਕਦੇ, ਕਿਉਂਕਿ ਡਾਕਟਰ ਭਰਾ ਤਾਂ ਸਮਝ ਹੀ ਸਕਦੇ ਆ। ਦੂਜੇ ਦਿਨ ਇਹਦੇ ਟੀਕਾ ਦਿੱਤਾ, ਦੂਜੇ ਦਿਨ ਵੀ ਬਹੁਤ ਜ਼ਿਆਦਾ। ਪਹਿਲੀ ਵਾਰ ਇਹਨੇ ਹੀਟ ਕੱਢੀ ਸੀ ਗਾਵਾਂ ਵਾਲੀ, ਜਿਵੇਂ ਗਾਵਾਂ ਹੀਟ ਕੱਢ ਕੇ ਖਰਾਬ ਜੇ ਕਰਦੀਆਂ ਹੁੰਦੀਆਂ ਉਵੇਂ। ਤੇ ਤਾਰਾਂ ਇਹਨੇ 2 ਦਿਨ ਹੀ ਦਿੱਤੀਆਂ ਬ੍ਰੇਕ, ਤੇ ਦੋਨੇ ਦਿਨ ਟੀਕੇ ਦਿੱਤੇ, ਤੀਜੇ ਦਿਨ ਇਹਨੇ ਨਾਲ ਦੀ ਨਾਲ ਹੀਟ ਕੱਟ ਗਈ। ਇਹ ਪਹਿਲੀ ਵਾਰ ਹੋਇਆ ਇਹ ਗੋਲੀਆਂ ਦੇ ਨਾਲ, ਠੀਕ ਹੈ ਜੀ। ਇਹਦੇ ਵੀ ਭਰਾਇਆ ਵਾ ਯਾਨੀ ਕਿ ਟੀਕਾ, ਇਹਨੂੰ ਵੀ ਹੁਣ ਸਟਾਰਟ ਹੈ। ਹੁਣ ਕਾਫੀ ਸੋਹਣਾ ਜਿਹੜੀ ਰੱਖੀਆਂ, ਕਾਫੀ ਸੋਹਣਾ ਰਿਜ਼ਲਟ ਮਿਲਿਆ ਵੀਰੇ, ਹਨਾ। ਇਹ ਚੀਜ਼ ਹੈ, ਇਹ ਚਲੋ ਆਪਾਂ ਨੂੰ ਮਿਲਿਆ, ਆਪਾਂ ਸਾਂਝਾ ਕੀਤਾ, ਕਿਉਂਕਿ ਮੈਨੂੰ ਯਕੀਨ ਹੀ ਹੈ ਜਦੋਂ ਤੁਸੀਂ ਵਰਤੋਗੇ ਰਿਜ਼ਲਟ ਤੁਹਾਨੂੰ ਵੀ ਮਿਲਣਾ ਵੀਰੇ। ਜਿਹੜੀ ਚੀਜ਼ ਕੋਈ ਰਿਜ਼ਲਟ ਵਾਲੀ ਹੁੰਦੀ ਉਹ ਤਾਂ ਰਿਜ਼ਲਟ ਮਿਲ ਹੀ ਜਾਂਦਾ। ਦੇਖੋ ਆਮ ਵੀ ਆਪਾਂ ਬਥੇਰੇ ਕੰਪਨੀਆਂ ਦੇ ਪਾਊਡਰ ਵਰਤਦੇ ਹਾਂ, ਬਥੇਰੇ ਕੰਪਨੀਆਂ ਦੀਆਂ ਗੋਲੀਆਂ ਵਰਤਦੇ ਹਾਂ, ਠੀਕ ਹੈ। ਹੀਟ 'ਚ ਜਿਹੜਾ ਨਹੀਂ ਆਉਂਦਾ ਜਾਂ ਵਾਰੀ ਵਾਰੀ ਰਿਪੀਟ ਕਰਦਾ ਜਾਂ ਖਰਾਬ ਕਰਦਾ ਪਸ਼ੂ, ਤਾਂ ਉਹਦੇ ਵਾਸਤੇ ਦਵਾਈ ਤਾਂ ਵਰਤਣੀ ਪੈਂਦੀ ਹੈ। ਤਾਂ ਜੇ ਇੱਕ ਵਾਰੀ ਮੇਰੇ ਕਹਿਣ ਤੇ ਤੁਸੀਂ ਇਹ ਗੋਲੀਆਂ ਲਾਜ਼ਮੀ ਤੁਸੀਂ ਵਰਤਿਓ, ਹਾਈਬ੍ਰਿਡ ਇਹਦਾ ਨਾਮ ਹੈ, ਬਿਟ ਪਾਰਕ ਕੰਪਨੀ ਦੀਆਂ ਆਉਂਦੀਆਂ। ਤਾਂ ਇਹ ਤੁਸੀਂ ਇੱਕ ਵਾਰੀ ਜ਼ਰੂਰ ਡੇਢ ਡੇਢ ਕੁ ਤੁਸੀਂ ਡੱਬੀ ਮੰਨ ਲਓ ਵੀ ਤਿੰਨ ਕੁ ਡੱਬੀਆਂ ਹੀ ਫੜ ਲਿਆਂਦੀਆਂ, ਚਾਰ ਫੜ ਲੈਂਦੇ ਆਪਾਂ ਦੀ ਕੋਈ ਚੱਕਰ ਨਹੀਂ ਯਾਰ, ਸਾਲ ਸਾਲ ਵੇਟ ਕਰਨ ਨੂੰ ਉਡੀਕਦੇ ਆ। ਇਹਨੂੰ ਸੀਗੀਆਂ ਦੇਖੋ, ਇਹਦੀ ਵੀ ਲੰਮੀ ਹੀਟ ਸੀ, ਇਹਨੂੰ ਚਾਰਤੀਆਂ। ਲੰਮੀ ਹੀਟ ਵਾਲਿਆਂ ਨੇ ਸਾਰੀਆਂ ਇਹਨੂੰ ਚਾਰਿਆ, ਲੰਮੋ ਨੂੰ ਲੰਮੀ ਹੀਟ ਵਾਲੀ ਸੀ ਉਹਨੂੰ ਚਾਰਤੀਆਂ, ਗਾਂ ਨੂੰ ਚਾਰਤੀਆਂ। ਹੁਣ ਲੰਬੋ ਦੇ ਅੱਜ ਟੀਕਾ ਭਰਾ ਦਾਂਗੇ, ਗਾਂ ਦੇ ਭਰਾਤਾ, 2-3 ਦਿਨ ਹੋ ਗਏ ਹੋਣਗੇ। ਤੇ ਆਹ ਗੱਭਣ ਹੋ ਗਈ, ਛੋਟੀ ਬੈੜ ਆ ਉਹ ਵੀ ਗੱਭਣ ਹੋ ਗਈ। ਤੇ ਹੁਣ ਇੱਕ ਵੱਡੀ ਮੱਝ ਰਹਿ ਗਈ, ਜਿਹੜੀਆਂ ਨੂੰ ਤਿੰਨਾਂ ਚ ਪੰਜਾਂ ਨੂੰ ਚੱਲੀ ਜਾਂਦੀਆਂ ਸੀ ਬਸ, ਉਹ ਵੀ ਹੁਣ ਹੀਟ ਦੇ ਨੇੜੇ ਹੀ ਆ, ਉਹਨਾਂ ਨੂੰ ਲੇਟ ਚਲਾਈਆਂ ਸੀ। ਬਾਈ ਉਹਦੇ ਡਾਕਟਰ ਜਸਵੀਰ ਨੇ ਇਹਨੇ ਗੋਲੀਆਂ ਦਿਖਾਈਆਂ, ਹੱਥੋਂ ਵੀਡੀਓ ਲੰਘ ਗਈ ਯਾਰ, ਉਹ ਬੜੀਆਂ ਵਧੀਆ ਸੀ, ਪਹਿਲਾਂ ਵੀ ਅਸੀਂ ਵਰਤੀਆਂ, ਨਾਂ ਭੁੱਲ ਗਏ। ਫਿਰ ਅੱਜ ਮੇਰੇ ਦਿਮਾਗ ਦੇ ਵਿੱਚ ਹੀ ਸੀਗਾ, ਮੈਂ ਹੁਣ ਆਪ ਦੇਣ ਆਇਆ ਸੀਗਾ, ਹੁਣ ਜਿਹੜੀਆਂ ਨੂੰ ਦੇਣੀਆਂ ਸੀ ਸਾਰਿਆਂ ਨੂੰ ਦੇ ਦਿੱਤੀਆਂ, ਠੀਕ ਹੈ। ਤਾਂ ਇਸ ਕਰਕੇ ਮੈਂ ਕਿਹਾ ਚੱਲ ਯਾਰ ਵੀਡੀਓ ਵੀ ਸਾਂਝੀ ਕਰੀਏ। ਮੈਂ ਇੱਧਰ ਦੁੱਧ ਤੋਲੀ ਜਾਂਦੇ ਸੀ ਡੈਡੀ ਵਰਗੇ, ਤੇ ਮੈਂ ਉੱਥੇ ਗੋਲੀਆਂ, ਮੈਂ ਕਿਹਾ ਚੱਲ ਹੁਣ ਮੈਂ ਦੇ ਕੇ ਲੰਘਣੀ, ਹੁਣ ਮੰਡੀ ਮੁੰਡੀ ਸਾਫ਼ ਕਰ ਲਾਂਗੇ। ਡਾਕਟਰ ਜਗਜੀਤ ਵੀ ਪਹੁੰਚ ਗਿਆ, ਦੂਜੀ ਟੀਮ ਵੀ ਪਹੁੰਚਦੀ ਆ ਤੇ ਮੈਂ ਵੀ ਚੱਲਣ ਵਾਲੀ ਨੂੰ। ਆ ਵੀ ਗੱਭਣ ਕਰਾਈ ਆ, ਕਰਾਈ ਫਲੈਰਿੰਗ ਵਾਲੀ ਵੀ ਆ, ਪਰ ਫਲੈਰਿੰਗ ਵਾਲੇ ਤੋਂ ਟੀਕਾ ਨਹੀਂ ਭਰਿਆ ਗਿਆ, ਦੁਬਾਰੇ ਤਾਰਾਂ ਦੇ ਗਈ ਸੀ ਇਹ 10ਵੇਂ ਦਿਨ ਟੀਕਾ ਭਰਨ ਤੋਂ ਬਾਅਦ। ਉਹਦੇ ਟੀਕਾ ਭਰਿਆ ਵਾ, ਇਹਦੇ ਵੀ ਆ, ਇਹਦੇ ਵੀ ਲੱਗੀ ਵੀ ਹੈ, ਆ ਵੀ ਲੱਗੀ ਵੀ ਹੈ, ਦੂਜੀਆਂ ਸੂਣ ਵਾਲੀਆਂ ਤੇ ਗਾਹਾਂ ਬਿੱਲੋ ਖੜੀ ਹੈ। ਟੋਨੀ, ਆ ਨਾ ਇੱਕ ਗੋਲੀ ਨਿਕਾਲ ਕੇ ਨਾ, ਉਹ ਗੋਲ ਸੀ ਹੈ ਨਾ, ਇਹਨੂੰ ਕਿਉਂਕਿ ਆ ਨਵੀਂ ਆ ਗਈ ਇਹਨਾਂ ਨੇ, ਆ ਹਾਈ ਕੁਆਲਿਟੀ। ਹੁਣ ਆਪਣੇ ਕੋਲੇ ਆ ਵੀ ਖਰਾਬ ਕਿਉਂ ਕਰਨੀ, ਜਦੋਂ ਆਪਾਂ ਨੂੰ ਰਿਜ਼ਲਟ ਇਹਦਾ ਵੀ ਬਹੁਤ ਸੋਹਣਾ ਮਿਲਿਆ ਨਾ। ਇਹਦਾ ਤਾਂ ਹਜੇ ਰਿਜ਼ਲਟ ਆ ਤਾਂ ਨਵੀਂ ਗੋਲੀ ਹੈ, ਹਜੇ ਉਦੋਂ ਹਾਈ ਕੁਆਲਿਟੀ 'ਚ ਬਣਾਈ ਹੈ, ਪਰ ਜਿਹੜੀ ਹਾਈਬ੍ਰਿਡ ਹੈ ਇਹਦਾ ਵੀ ਰਿਜ਼ਲਟ ਹੈ। ਕੋਈ ਮਰਜ਼ੀ ਪਹਿਲਾਂ ਤੋਰ ਲਾ, ਖੋਲੀ ਵੀ ਹੈ, ਠੀਕ ਹੈ। ਇੱਕ ਗੋਲੀ ਕੁੱਟ ਕੇ ਇਹਨੂੰ ਪਾ ਦਿਆ ਕਰ, ਇੱਕ ਦਿੱਲੀ ਵਾਲੀ ਨੂੰ ਤੇ ਇੱਕ ਕੋਕੀ ਵਾਲੀ ਨੂੰ। ਬਸ ਰਿੰਗੀ ਜਾਂਦਾ ਤੇ ਇਹਨਾਂ ਨੂੰ ਪਾ ਦੇ ਫੀਡ ਫੂਡ, ਉਹਨਾਂ ਨੂੰ ਪਾ ਦੀ ਪੂਰੀ ਵਧੀਆ ਫੀਡ ਫੂਡ ਖਵਾ ਦੇ ਕਰਾਂ।
ਠੀਕ ਆ ਵੀ ਮਿੱਤਰੋ, ਵੀਡੀਓ ਵਧੀਆ ਲੱਗੀ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਇਹ ਮੈਨੂੰ ਬਾਹਲੇ ਫੋਨ ਆਈ ਜਾਂਦੇ, ਮੈਨੂੰ ਇਹ ਕਹਿੰਦੇ ਫਿਰ ਵੀਡੀਓ ਪਾ ਦੇ ਹਨਾ, ਕੱਲਿਆਂ ਨੂੰ ਨਾਂ ਨੂੰ ਭੁੱਲ ਜਾਈਦਾ, ਮੁੜ ਕੇ ਦੱਸਣ ਨੂੰ ਸੈੱਟ ਨਹੀਂ ਆਉਂਦਾ। ਊਂ ਵੀ ਭਰਾ ਕਹੀ ਜਾਂਦੇ ਬਾਈ ਫੋਟੋ ਪਾ ਦੇ, ਖਿੱਚ ਕੇ ਫੋਟੋ ਪਾ ਦੇ। ਐਂ ਹੁੰਦਾ ਘਰੇ ਘੁਰੇ ਹੁੰਦੇ ਨਹੀਂ, ਫੋਟੋਆਂ ਵਾਲਾ ਕੰਮ ਪੈਂਦਾ ਨਹੀਂ ਵੀਰੇ ਹਨਾ, ਤੁਹਾਨੂੰ ਪਤਾ ਕੰਮ ਜ਼ਿਆਦਾ ਹੋ ਜਾਂਦਾ। ਇਸ ਕਰਕੇ ਇਹ ਸੈੱਟ ਮੈਂ ਵੀ ਮੈਂ ਕਿਹਾ ਚੱਲ ਅੱਜ ਛੋਟੀ ਛੋਟੀ ਨਾਲ ਵੀਡੀਓ ਬਣਾ ਕੇ ਸਾਂਝੀ ਕਰਾਂ। ਤੇ ਮੌਸਮ ਦੇਖ ਸਕਦੇ ਹੋ ਤੁਸੀਂ ਪੂਰਾ ਠੰਡਾ।